ਅੱਜ ਅਸੀਂ ਬੁਢਲਾਡਾ ਬੋਹਾ ਰੋਡ ਤੇ ਬੜੀ ਅਤੀ ਨਿੰਦਣਯੋਗ ਜਿਹੜੀ ਘਟਨਾ ਹੋਈ ਆ ਮਾਨਸਾ ਜ਼ਿਲ੍ਹੇ ਦੇ ਵਿੱਚ ਆਲਮਪੁਰ ਮੰਦਰਾਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ 6635 ਦੇ ETT teacher ਹੈ ਜਿਹੜੇ, ਉਹਨਾਂ ਦੇ ਮਾਤਾ ਜੀ ਦਾ ਕਤਲ ਹੋ ਗਿਆ ਏ। ਔਰ ਉਹ ਘਟਨਾ ਜਿਹੜੀ ਇੰਨੀ ਨਿੰਦਣਯੋਗ ਆ, ਇੰਨੀ ਚਿੰਤਾਜਨਕ ਜਿਹੜੀ ਘਟਨਾ ਹੋਈ ਆ ਕਿ 30 ਤਰੀਕ ਨੂੰ ਇਹ ਘਟਨਾ ਹੋਈ ਆ, 30 ਤਰੀਕ ਨੂੰ ਉਹਨਾਂ ਦਾ ਮਰਡਰ ਹੋਇਆ, ਪਰ ਅੱਜ ਤੱਕ ਜਿਹੜਾ ਪ੍ਰਸ਼ਾਸਨ ਨੇ ਕਾਤਲਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਗਾ। ਦੇਖੋ, ਅੱਜ ਹਰ ਕੰਮ ਦੇ ਲਈ ਆ ਜਿਹੜੀ ਹਰ ਐਜੀਟੇਸ਼ਨ ਲਈ ਧਰਨਾ ਦੇਣਾ ਪਿਆ, ਪਰ ਇੰਨਾ ਨਹੀਂ ਸੀ ਸੋਚਿਆ ਕਿ ਅੱਜ ਕਾਤਲਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਸਾਨੂੰ ਧਰਨਾ ਦੇਣਾ ਪਊਗਾ। ਅੱਜ ਅਸੀਂ ਇੱਥੇ ਡੈੱਡ ਬਾਡੀ ਰੱਖ ਕੇ ਸਵੇਰ ਤੋਂ ਜਿਹੜਾ ਧਰਨਾ ਦੇ ਰਹੇ ਹਾਂ ਔਰ ਜਿਹੜਾ ਪੰਜਾਬ ਦੀ ਸਰਕਾਰ, ਪੰਜਾਬ ਸਰਕਾਰ ਅਤੇ ਮਾਨਸਾ ਜ਼ਿਲ੍ਹੇ ਦੇ SSP ਆ, ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਕੁੰਭਕਰਨੀ ਨੀਂਦ ਆ ਜਿਹੜਾ ਉਹ ਸੁੱਤਾ ਪਿਆ ਏ। ਅਸੀਂ ਉਹਨਾਂ ਨੂੰ ਆ ਜਿਹੜਾ ਕੁਝ ਘੰਟਿਆਂ ਦੀ ਮੋਹਲਤ ਹੋਰ ਦਿੰਨੇ ਆ ਕਿ ਜੇਕਰ ਉਹਨਾਂ ਨੇ ਕਾਤਲਾਂ ਨੂੰ ਆ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅਸੀਂ ਪੰਜਾਬ ਦੇ ਵਿੱਚ ਸਾਡਾ ਵਰਗ ਹੈ ਜਿਹੜਾ ਉਹਨਾਂ ਨੂੰ ਬੁਲਾ ਕੇ ਪੰਜਾਬ ਸਰਕਾਰ ਔਰ ਇੱਥੋਂ ਦੇ ਪ੍ਰਸ਼ਾਸਨ ਦੇ ਖਿਲਾਫ ਬਹੁਤ ਵੱਡੀ ਐਜੀਟੇਸ਼ਨ ਹੈ ਜਿਹੜੀ ਉਹ ਲੜਾਂਗੇ।